ਸਵਾਗਤ ਹੈ ਜੀ ਸਭ ਦਾ RIAR FOOD channel ਦੇ ਉੱਤੇ, YouTube ਤੇ। ਅੱਜ ਅਸੀਂ ਨਾ ਤਿਲਾਂ ਦੀ ਗੱਚਕ ਬਣਾਵਾਂਗੇ, ਤਿਲ ਔਰ ਗੁੜ ਦੀ ਚੱਕੀ ਵੀ ਕਹਿ ਜਾ ਕਿਹਾ ਜਾਂਦਾ ਇਹਨੂੰ, ਚੱਕੀ ਬਣਾਵਾਂਗੇ, ਗੱਚਕ ਵੀ ਕਿਹਾ ਜਾਂਦਾ। ਤੇ ਗੱਚਕ ਬਣਾਉਣ ਵਾਸਤੇ ਮੈਂ ਇੱਕ ਫਰਾਈ ਪੈਨ ਲਿਆ ਆ ਤੇ ਪੰਜਾਹ ਗ੍ਰਾਮ ਮੈਂ ਤਿਲ ਪਾਤੇ ਨੇ ਫਰਾਈ ਪੈਨ ਦੇ ਵਿੱਚ। ਤੇ ਮੈਂ ਨਾ ਘੱਟ ਗੈਸ ਬਾਲ ਦਿੱਤਾ ਥੱਲੇ, ਬਿਲਕੁਲ ਗੈਸ ਦਾ ਫਲੇਮ ਜਿਹੜਾ ਮੈਂ ਘੱਟ ਕੀਤਾ ਹੋਇਆ। ਆਸਤੇ ਆਸਤੇ ਮੈਂ ਇਹਨਾਂ ਜਿਹੜੇ ਤਿਲ ਨੇ ਇਹਨਾਂ ਨੂੰ ਮੈਂ ਭੁੰਨ ਲਵਾਂਗੀ। ਇਹਦੇ ਵਿੱਚ ਤਿਲਾਂ ਦੇ ਵਿੱਚ ਮੈਂ ਘਿਓ ਨਹੀਂ ਪਾਇਆ, ਨਾ ਹੀ ਮੈਂ ਇਹਦੇ ਵਿੱਚ ਕੁਛ ਹੋਰ ਪਾਇਆ ਏ, ਤੇਲ ਵਗੈਰਾ। ਇੱਦਾਂ ਹੀ ਮੈਂ ਇਹਨਾਂ ਨੂੰ ਸੁੱਕੇ ਤਿਲਾਂ ਨੂੰ ਭੁੰਨ ਲਵਾਂਗੀ। ਆਹ ਦੇਖੋ, ਹੁਣ ਇਹ ਤਿਲ ਜਿਹੜੇ ਆ ਨਾ, ਇਹ ਭੁੱਜਣ ਲੱਗ ਗਏ ਨੇ, ਥੋੜ੍ਹੇ ਥੋੜ੍ਹੇ ਤਿੜਕਣ ਲੱਗ ਗਏ ਨੇ। ਇਹ ਭੁੰਨਣ ਨਾਲ ਤਿਲ ਜਿਹੜੇ ਆ, ਇਹ ਬਹੁਤ ਹੀ ਟੇਸਟੀ ਗੱਚਕ ਬਣਦੀ ਹੈ ਇਹਦੇ ਨਾਲ। ਆਹ ਦੇਖੋ, ਹੌਲੀ ਹੌਲੀ ਤੁਹਾਨੂੰ ਦਿਖ ਰਹੇ ਨੇ। ਆਹ ਦੇਖੋ ਨਾ, ਇਹ ਲੱਗ ਪਏ ਨੇ, ਥੋੜ੍ਹੇ ਥੋੜ੍ਹੇ ਭੁੱਜ ਗਏ ਨੇ। ਇਹਨਾਂ ਨੂੰ ਆਪਾਂ ਇੱਥੇ ਹੀ ਬੰਦ ਕਰਦੇ ਹਾਂ ਗੈਸ ਨੂੰ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਫੇਰ ਕੜਛੀ ਦੇ ਨਾਲ ਘੁਮਾ ਦਿੰਨੇ ਆ ਤਿਲਾਂ ਨੂੰ। ਤਿਲ ਸਾਡੇ ਜਿਹੜੇ ਆ ਨਾ, ਇਹ ਫੁੱਲ ਗਏ ਨੇ, ਬਹੁਤ ਸੋਹਣੇ ਹੋ ਗਏ ਨੇ। ਤੇ ਇਹਨਾਂ ਨੂੰ ਆਪਾਂ ਹੁਣ ਨਾ ਤਿਲਾਂ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ। ਇਹ ਗੱਚਕ ਘਰ ਬਣਾਓਗੇ ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਸਵਾਦ ਬਣਦੀ ਹੈ ਤੇ ਬਹੁਤ ਸਾਫ਼ ਸੁਥਰੀ ਗੱਚਕ ਬਣਦੀ ਹੈ। ਆਹ ਦੇਖੋ, ਇਹਨਾਂ ਨੂੰ ਮੈਂ ਠੰਡੇ ਹੋਣ ਵਾਸਤੇ ਕੱਢ ਲਿਆ ਤੇ ਆਹ ਮੈਂ ਨਾ ਪੰਜਾਹ ਗ੍ਰਾਮ ਹੀ ਗੁੜ ਲੈ ਲਿਆ ਏ। ਪੰਜਾਹ ਗ੍ਰਾਮ ਮੈਂ ਤਿਲ ਲਏ ਸੀ ਤੇ ਪੰਜਾਹ ਗ੍ਰਾਮ ਹੀ ਮੈਂ ਗੁੜ ਲਿਆ ਏ। ਤੇ ਤੁਸੀਂ ਦੇਖ ਸਕਦੇ ਹੋ, ਹਜੇ ਮੈਂ ਗੁੜ ਦੇ ਵਿੱਚ ਕੋਈ ਚੀਜ਼ ਹੋਰ ਨਹੀਂ ਪਾਈ। ਇਹਨੂੰ ਵੀ ਘੱਟ ਗੈਸ ਕੀਤਾ ਹੋਇਆ ਥੱਲੇ। ਇਹਨੂੰ ਵੀ ਪੂਰਾ ਨਾ ਆਪਾਂ ਗੁੜ ਨੂੰ ਪਿਘਲਾ ਲਵਾਂਗੇ। ਹੁਣ ਇੱਕ ਚਮਚਾ ਘਿਓ ਦਾ ਪਾ ਲਾਂਗੇ ਦੇਸੀ ਦਾ। ਇਹਦੀ ਜਗ੍ਹਾ ਤੁਸੀਂ ਰਿਫਾਇੰਡ ਤੇਲ ਵੀ ਵਰਤ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਆ। ਪਰ ਇਹ ਘਿਓ ਜਿਹੜਾ ਪਾਇਆ ਗਿਆ ਆ, ਇਹ ਇਸ ਕਰਕੇ ਪਾਇਆ ਮੈਂ ਘਿਓ ਇਹਦੇ ਵਿੱਚ, ਜਦੋਂ ਮੈਂ ਗੱਚਕ ਬਣਾਉਂਗੀ ਤੇ ਗੱਚਕ ਦੇ ਉੱਤੇ ਨਾ ਬੜੀ ਸੋਹਣੀ ਸਾਈਨ ਜੀ ਆ ਜਾਏਗੀ, ਬਹੁਤ ਵਧੀਆ ਜਿਹਾ ਨਾ ਇੱਕ ਵਧੀਆ ਤਰ੍ਹਾਂ ਝਲਕ ਜੀ ਆ ਜਾਏਗੀ, ਬਹੁਤ ਵਧੀਆ ਤਰ੍ਹਾਂ ਲੱਗੇਗਾ। ਤੇ ਇਹ ਦੇਖੋ, ਗੁੜ ਪਿਘਲਦਾ ਜਾਣ ਡਿਆ ਆ, ਇਹਦੇ ਵਿੱਚ ਪਾਣੀ ਨਹੀਂ ਪਾਇਆ ਗਿਆ। ਤੁਸੀਂ ਦੇਖ ਸਕਦੇ ਹੋ, ਮੈਂ ਬਿਲਕੁਲ ਵੀ ਪਾਣੀ ਨਹੀਂ ਪਾਇਆ। ਇਹਨੂੰ ਇਸ ਤਰ੍ਹਾਂ ਹੀ ਕਰਕੇ ਨਾ ਗੁੜ ਕੁੱਟ ਕੇ ਲੈ ਲਿਆ ਸੀ ਮੈਂ। ਤੇ ਗੁੜ ਨੂੰ ਜਿੰਨਾ ਬਰੀਕ ਕੀਤਾ ਜਾਊਗਾ, ਓਨੀ ਗੱਚਕ ਤੁਹਾਡੀ ਵਧੀਆ ਬਣੂਗੀ। ਤੇ ਉੱਦਾਂ ਵੀ ਇਹਨੂੰ ਖੋਰਨ ਦੇ ਵਿੱਚ ਵੀ ਨਾ, ਗੁੜ ਨੂੰ ਘੁਲਣ ਦੇ ਵਿੱਚ ਵੀ ਬਹੁਤ ਮਦਦ ਮਿਲੂਗੀ ਜੇ ਉਹ ਗੁੜ ਜਿਹੜਾ ਆ ਬਰੀਕ ਹੋਏਗਾ। ਤੇ ਤੇ ਆਹ ਦੇਖੋ, ਆਪਣੇ ਆਪ ਹੀ ਇਹ ਬਰੀਕ ਹੋ ਰਿਹਾ ਏ। ਇਹਨੂੰ ਆਪਾਂ ਉਨੀ ਦੇਰ ਤੱਕ ਭੁੰਨਣਾ ਹੈ, ਮਤਲਬ ਉਨੀ ਦੇਰ ਤੱਕ ਆਪਾਂ ਇਹਨੂੰ ਮਤਲਬ ਰੱਖਣਾ ਹੈ ਗੈਸ ਦੇ ਉੱਪਰ ਇਹਨੂੰ, ਜਦ ਤੱਕ ਇਹ ਪੂਰਾ ਘੁਲ ਨਹੀਂ ਜਾਂਦਾ।
ਤੇ ਬਹੁਤ ਜ਼ਿਆਦਾ ਚੀੜਾ ਜਿਹਾ ਵੀ ਨਹੀਂ ਕਰਨਾ। ਇਹ ਧਿਆਨ 'ਚ ਰਹਿਣੀ ਚਾਹੀਦੀ ਹੈ ਗੱਲ ਕਿ ਆਪਾਂ ਇਹਨੂੰ ਬਹੁਤ ਚੀੜਾ ਨਹੀਂ ਕਰਨਾ, ਜਿਵੇਂ ਕਿ ਗੱਚਕ ਜਿਹੜੀ ਹੈ ਨਾ ਉਹ ਫਿਰ ਸਹੀ ਨਹੀਂ ਬਣਦੀ, ਨਾ ਤੇ ਉਹ ਦੰਦਾਂ ਥੱਲੇ ਟੁੱਟਦੀ ਹੈ ਤੇ ਤਾਰਾਂ ਜਿਹੀਆਂ ਬਣਦੀ ਰਹਿੰਦੀ ਹੈ। ਉਹ ਚੀਜ਼ ਨਹੀਂ ਬਣਾਉਣੀ ਅਸੀਂ, ਇਸ ਚੀਜ਼ ਦਾ ਧਿਆਨ ਰੱਖਿਆ ਰੱਖਿਆ ਜਾਣਾ ਚਾਹੀਦਾ। ਹੁਣ ਤੁਸੀਂ ਦੇਖ ਸਕਦੇ ਹੋ ਮੈਂ ਇਹਦੇ 'ਚ ਕੋਈ ਸੋਡਾ ਨਹੀਂ ਪਾਇਆ, ਕੋਈ ਕੁਛ ਨਹੀਂ ਪਾਇਆ ਹੈਗਾ। ਵੈਸੇ ਹੀ ਇਹਨੂੰ ਜਿਹੜਾ ਆ ਗੁੜ ਜਿਹੜਾ ਆ ਗਰਮ ਕੀਤਾ, ਇਹਨੂੰ ਚਾਹਣੀ ਵਾਂਗਰ ਬਣਾਇਆ ਏ। ਇਹ ਅਜੇ ਪੂਰਾ ਨਾ ਖੁਰਿਆ ਨਹੀਂ ਹੈ, ਅਜੇ ਥੋੜ੍ਹੇ ਥੋੜ੍ਹੀਆਂ ਵਿੱਚ ਢੇਲੀਆਂ ਇਹਦੀਆਂ ਜਿਹੜੀਆਂ ਹੈ ਹੈਗੀਆਂ ਨੇ। ਆਹ ਦੇਖੋ, ਇਹ ਕੜਛੀ ਦੇ ਨਾਲ ਹੀ ਤਾਂ ਤੁਸੀਂ ਦੇਖ ਸਕਦੇ ਹੋ, ਇਹ ਤੁਹਾਨੂੰ ਲੱਗ ਰਿਹਾ ਨਾ ਥੋੜ੍ਹੀ ਥੋੜ੍ਹੀ ਤਾਰ ਜਿਹੀ ਬਣ ਰਹੀ ਹੈ। ਜਦੋਂ ਇਹਦੀ ਤਾਰ ਕੜਛੀ ਦੇ ਨਾਲ ਹੀ ਬਣਨੀ ਸ਼ੁਰੂ ਹੋ ਜਾਏਗੀ ਨਾ, ਤੇ ਫਿਰ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ। ਦੇਖਿਓ ਤੁਸੀਂ ਇੱਕ ਵਾਰੀ ਇਹਨੂੰ ਨਾ ਖੁਰ ਕੇ ਜਰਾ ਗੁੜ ਨੂੰ ਪ੍ਰੈਸ ਜਿਹਾ ਹੋ ਲੈਣ ਦਿਓ। ਅਜੇ ਪੂਰਾ ਗੁੜ ਜਿਹੜਾ ਆ ਪੂਰੀ ਚਾਹਣੀ ਨਹੀਂ ਬਣਿਆ, ਇਹ ਬਣੀ ਨਹੀਂ ਆ ਗੱਲ। ਬਸ ਸਾਰਾ ਜਿਹੜਾ ਗੁੜ ਆ, ਆਹ ਦੇਖੋ ਆਹ ਤਾਰ ਬਣਦੀ ਹੈ ਤੇ ਬਹੁਤ ਜ਼ਿਆਦਾ ਤਾਰ ਨਹੀਂ ਅਸੀਂ ਬਣਾਉਣੀ। ਆਹ ਦੇਖੋ ਬਣਨ ਲੱਗ ਗਈ ਆ, ਪਰ ਥੋੜ੍ਹਾ ਜਿਹਾ ਆਪਾਂ ਨਾ ਅਜੇ ਥੋੜ੍ਹਾ ਜਿਹਾ ਇਹਨੂੰ ਹੋਰ ਕਰਨਾ ਹੈ। ਹੁਣ ਤਕਰੀਬਨ ਇਹ ਹੋ ਗਿਆ ਤਿਆਰ, ਥੋੜ੍ਹਾ ਜਿਹਾ ਮ ਕਸਰ ਹੈਗੀ ਆ, ਬਿਲਕੁਲ ਥੋੜ੍ਹੀ। ਇਸ ਤਰ੍ਹਾਂ ਹੀ ਬਸ ਗੁੜ ਦਾ ਹੀ ਧਿਆਨ ਰੱਖਣਾ ਹੁੰਦਾ ਅਤੇ ਗੱਚਕ ਉਹੀ ਵਧੀਆ ਹੁੰਦੀ ਹੈ ਜਿਹੜੀ ਨਾ ਥੋੜ੍ਹੀ ਜਿਹੀ ਪੋਲੀ ਪੋਲੀ ਹੋਵੇ। ਅਤੇ ਹੁਣ ਮੈਂ ਗੈਸ ਬੰਦ ਕਰ ਦਿੱਤਾ ਆ ਅਤੇ ਇਹਨੂੰ ਮੈਂ ਥੋੜ੍ਹਾ ਜਿਹਾ ਹਿਲਾਤਾ ਏ, ਯਾਨੀ ਕਿ ਹਿਲਾ ਹੀ ਰਹੀ ਹਾਂ ਹਜੇ ਕਿ ਵਧੀਆ ਤਰ੍ਹਾਂ ਠੰਡਾ ਹੋ ਜੇ ਥੋੜ੍ਹਾ। ਹੁਣ ਇਹ ਜਿਹੜਾ ਗੁੜ ਆ ਨਾ ਸਾਡਾ, ਇਹ ਤਿਆਰ ਹੋ ਗਿਆ ਏ। ਇਹਦੀਆਂ ਢੇਲੀਆਂ ਜਿਹੜੀਆਂ ਸਾਰੀਆਂ ਪ੍ਰੈਸ ਹੋ ਗਈਆਂ ਨੇ। ਆਹ ਦੇਖੋ, ਆਹ ਚੀਜ਼ ਹੈ। ਹੁਣ ਆਪਾਂ ਇਹਦੇ ਵਿੱਚ ਤਿਲ ਪਾ ਦੇਵਾਂਗੇ, ਬਹੁਤ ਠੰਡਾ ਨਹੀਂ ਕਰਾਂਗੇ ਇਹਨੂੰ, ਕਿਉਂਕਿ ਜੇ ਬਹੁਤ ਜ਼ਿਆਦਾ ਠੰਡਾ ਕਰ ਲਿਆ ਨਾ ਤੇ ਫਿਰ ਉਹ ਚੀਜ਼ ਨਹੀਂ ਬਣਦੀ, ਫਿਰ ਇਹ ਉੱਥੇ ਹੀ ਜੰਮ ਜਾਂਦਾ ਇਹ। ਹੁਣ ਆਪਾਂ ਚੰਗੀ ਤਰ੍ਹਾਂ ਜਲਦੀ ਜਲਦੀ ਇਹਨੂੰ ਮਿਕਸ ਕਰ ਲਵਾਂਗੇ।
ਇਹ ਗੱਚਕ ਬਹੁਤ ਟੇਸਟੀ ਬਣਦੀ ਆ ਤੇ ਬਹੁਤ ਵਧੀਆ ਬਣਦੀ ਆ। ਘਰ ਵੀ ਆਪਾਂ ਕਿੰਨੀ ਸਾਰੀ ਵੀ ਬਣਾ ਕੇ ਆਪਾਂ ਡੱਬਾ ਭਰ ਸਕਦੇ ਹਾਂ, ਜਿਵੇਂ ਹੁਣ ਸਰਦੀਆਂ ਨੇ ਤੇ ਰੋਟੀ ਖਾਣ ਤੋਂ ਬਾਅਦ ਆਪਾਂ ਬੜੇ ਆਰਾਮ ਨਾਲ ਖਾ ਸਕਦੇ ਹਾਂ ਘਰ ਦੀ ਚੀਜ਼ ਬਣੀ ਹੋਈ। ਹੁਣ ਅਸੀਂ ਇੱਕ ਫੋਲ ਪੇਪਰ ਲੈ ਲਿਆ ਆ ਤੇ ਆਹ ਦੇਖੋ, ਪਰਾਤ ਦੇ ਉੱਤੇ ਮੈਂ ਮੁੱਦਾ ਮਾਰ ਲਿਆ ਕਿਉਂਕਿ ਮੈਨੂੰ ਉੱਚੀ ਜਗ੍ਹਾ ਚਾਹੀਦੀ ਸੀ ਥੋੜ੍ਹੀ ਜਿਹੀ, ਤੇ ਫਿਰ ਮੈਨੂੰ ਇਹ ਤਰੀਕਾ ਆ ਵਧੀਆ ਲੱਗਾ। ਤੁਸੀਂ ਵੀ ਇਹੀ ਵਰਤ ਸਕਦੇ ਹੋ ਇਸੇ ਤਰ੍ਹਾਂ ਹੀ। ਹੁਣ ਮੈਂ ਫੋਲ ਪੇਪਰ ਦੇ ਉੱਤੇ ਇਹਨੂੰ ਪਲਟ ਦੇਵਾਂਗੀ ਸਾਰੇ ਇਹਦੇ ਮਿਕਸਚਰ ਨੂੰ। ਇਹ ਜਿਉਂ-ਜਿਉਂ ਇੱਦਾਂ ਲੇਟ ਹੋਏਗਾ ਕੰਮ ਤੇ ਤਿਉਂ-ਤਿਉਂ ਹੀ ਇਹ ਜੰਮਦਾ ਜਾਏਗਾ। ਬਸ ਇਹਦਾ ਇਹੀ ਕਿ ਇਹ ਲੇਟ ਨਹੀਂ ਬਹੁਤਾ ਕਰਨਾ, ਜਲਦੀ ਜਲਦੀ ਹੱਥ ਚਲਾ ਕੇ ਤੇ ਇਹ ਜਿਹੜਾ ਮਿਕਸਚਰ ਹੈ ਇਹਨੂੰ ਫਟਾਫਟ ਮਤਲਬ ਸਾਂਭਣ ਵਾਲੀ ਗੱਲ ਕਰਨੀ ਹੈ, ਨਹੀਂ ਤੇ ਉੱਥੇ ਹੀ ਜੰਮਦਾ ਜਾਂਦਾ ਇਹ। ਹੁਣ ਚਮਚੇ ਦੇ ਨਾਲ ਆਪਾਂ ਇਹਨੂੰ ਪ੍ਰੈਸ ਕਰਾਂਗੇ ਥੋੜ੍ਹਾ ਥੋੜ੍ਹਾ, ਤੇ ਥੋੜ੍ਹਾ ਜਿਹਾ ਆਪਾਂ ਇਹਦੇ ਉੱਤੇ ਨਾ ਦੇਸੀ ਘਿਓ ਲਗਾਵਾਂਗੇ ਫੇਰ, ਕਿਉਂਕਿ ਇਹ ਚਮਚੇ ਦੇ ਘਿਓ ਲਾਉਣ ਨਾਲ ਇਹ ਚਮਚੇ ਨੂੰ ਨਹੀਂ ਲੱਗੇਗਾ। ਗੁੜ ਜਿਹੜਾ ਚਮਚੇ ਦੇ ਨਾਲ ਤਾਂ ਉੱਠੇਗਾ ਨਹੀਂ, ਉੱਥੇ ਉੱਥੇ ਹੀ ਇਹ ਜਿਹੜਾ ਪ੍ਰੈਸ ਹੋ ਜਾਏਗਾ ਜਿੱਥੇ ਪਿਆ ਏ। ਇਹ ਗਰਮ ਗਰਮ ਹੀ ਇਹ ਜਿਹੜਾ ਆ, ਇਹ ਇਹਦੀ ਗੱਚਕ ਜਿਹੜੀ ਗਰਮ ਗਰਮ ਦੀ ਬਣਦੀ ਹੈ। ਹੁਣ ਥੱਲੇ ਮੈਂ ਪੇਪਰ ਪਾਤਾ ਦੂਜਾ ਫੋਲ ਪੇਪਰ, ਉੱਤੇ ਮੈਂ ਪਲਾਸਟਿਕ ਦਾ ਕੱਟਿਆ ਹੋਇਆ ਪੰਨੀ ਵਾਲਾ ਪੇਪਰ ਪਾਇਆ ਲਿਫਾਫੇ ਵਾਲਾ, ਜਿਹਦੀ ਕਿ ਮੈਨੂੰ ਪਤਾ ਲੱਗਦਾ ਰਹੇ ਕਿ ਇਹ ਜਿਹੜੀ ਰੋਟੀ ਬਣਾਈ ਥੱਲੇ ਗੱਚਕ ਦੀ ਜਿਹੜੀ ਰੋਟੀ ਜੀ ਵਾਂਗਰ ਬਣ ਰਿਹਾ ਏ, ਇਹ ਪਾਪੜੀ ਜਿਹੜੀ ਆ ਇਹ ਕਿੰਨੀ ਚੌੜੀ ਬਣ ਗਈ ਹੈ ਤੇ ਕਿੰਨ ਕਿੱਧਰ ਨੂੰ ਜਾ ਰਹੀ ਹੈ, ਸਾਰਾ ਇਹਦਾ ਮੇਰਾ ਧਿਆਨ ਰਹੇ ਇਹਦੇ ਵਿੱਚ। ਨਹੀਂ ਤੇ ਦੂਜਾ ਪੇਪਰ ਪਾ ਦਿੰਦੀ ਤੇ ਮੈਂ ਉੱਤੇ ਵੇਲਣਾ ਘੁਮਾ ਦਿੰਦੀ ਤੇ ਬਿਲਕੁਲ ਵੀ ਪਤਾ ਨਹੀਂ ਸੀ ਰਹਿਣਾ ਵੀ ਵਿੰਗੀ ਬਣ ਰਹੀ ਹੈ ਕਿ ਟੇਢੀ ਬਣ ਰਹੀ ਹੈ। ਹੁਣ ਮੈਨੂੰ ਇਹ ਦਿਖ ਰਿਹਾ ਉੱਤੇ ਇਹ ਪੰਨੀ ਪਾਉਣ ਨਾਲ, ਦੂਜੀ ਆ ਲਿਫਾਫਾ ਪਾਉਣ ਨਾਲ, ਕਿ ਮੈਂ ਇਹਨੂੰ ਕਿੱਧਰ ਨੂੰ ਇਹਨੂੰ ਵੇਲਣਾ ਜਿਹੜਾ ਆ ਚਲਾਉਣਾ ਆ, ਠੀਕ ਹੈ। ਇਹ ਚੀਜ਼ ਦਾ ਇਹ ਫਾਇਦਾ ਆ ਮੈਨੂੰ। ਆਹ ਦੇਖੋ, ਹੁਣ ਮੈਂ ਵੇਲਣੇ ਨਾਲ ਹੌਲੀ ਹੌਲੀ ਪੋਲੇ ਪੋਲੇ ਹੱਥਾਂ ਦੇ ਨਾਲ ਇਹਨੂੰ ਮੈਂ ਪ੍ਰੈਸ ਕਰ ਲਿਆ ਏ। ਤੇ ਇਹ ਗੱਚਕ ਜਿਹੜੀ ਹੈ ਇੱਦਾਂ ਹੀ ਬਾਜ਼ਾਰ ਵਾਲੇ ਵੀ ਇਸ ਤਰ੍ਹਾਂ ਹੀ ਬਣਾਉਂਦੇ ਨੇ, ਸਾਨੂੰ ਇਸ ਤਰ੍ਹਾਂ ਹੀ ਮਿਲਦੀ ਹੈ ਬਾਜ਼ਾਰੋਂ ਵੀ, ਤੇ ਬਹੁਤ ਵਧੀਆ ਗੱਚਕ ਬਣਦੀ ਹੈ। ਤੇ ਆਪਾਂ ਅੱਜ ਵਧੀਆ ਘਰ ਦੀ ਗੱਚਕ ਤਿਆਰ ਕਰਾਂਗੇ। ਇਹਨੂੰ ਚੱਕੀ ਵੀ ਹਿੰਦੀ 'ਚ ਕਹਿ ਲੈਂਦੇ ਨੇ ਤੇ ਗੱਚਕ ਵੀ ਕਹਿ ਲੈਂਦੇ ਨੇ। ਤੇ ਉੱਤੇ ਥੋੜ੍ਹੇ ਜਿਹੇ ਤਿਲ ਮੈਂ ਬਚਾ ਕੇ ਰੱਖੇ ਹੋਏ ਸੀ, ਉਹ ਆਪਾਂ ਇਹਦੇ ਉੱਪਰ ਲਗਾ ਦੇਵਾਂਗੇ ਟੇਸਟ ਵਾਸਤੇ, ਕਿਉਂਕਿ ਤਿਲ ਜਿਹੜੇ ਉੱਪਰ ਲਗਾਏ ਵੀ ਬਹੁਤ ਵਧੀਆ ਲੱਗਦੇ ਨੇ। ਥੋੜ੍ਹੇ ਥੋੜ੍ਹੇ ਉੱਪਰ ਵੀ ਲਗਾਵਾਂਗੇ ਤੇ ਬਹੁਤ ਹੀ ਵਧੀਆ ਇੱਕ ਚੀਜ਼ ਬਣੇਗੀ ਇਹ। RIAR FOOD ਚੈਨਲ ਆ ਸਾਡਾ YouTube 'ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਬੜੀ ਮਿਹਰਬਾਨੀ ਹੈ ਜੀ ਤੁਹਾਡੀ।
ਦੇਖੋ ਤਾਂ ਕਿੰਨੀ ਸੋਹਣੀ ਆ, ਸੋਹਣੀਆਂ ਵੀਡੀਓ ਤੁਹਾਨੂੰ ਮੈਂ ਦਿਖਾਉਂਦੀ ਆ, ਬਹੁਤ ਵਧੀਆ ਵਧੀਆ ਚੀਜ਼ਾਂ ਵਿਖਾਉਂਦੀ ਆ। ਤੁਸੀਂ ਦੇਖੋ, ਮੈਨੂੰ ਕਿਸੇ ਨੇ ਹੋਰ ਵੀ ਕਮੈਂਟ ਵੀ ਕੀਤਾ ਸੀ ਕਿ ਤੁਸੀਂ ਆਂਟੀ ਜੀ ਹਿੰਦੀ ਦੇ ਵਿੱਚ ਵੀ ਬੋਲ ਕੇ ਤੇ ਵੀਡੀਓ ਪਾਇਆ ਕਰੋ, ਤੇ ਮੈਂ ਆਖਿਆ ਚਲੋ ਦੇਖਦੇ ਹਾਂ, ਇੱਕ ਅੱਧੀ ਹਿੰਦੀ ਦੇ ਵਿੱਚ ਵੀ ਪਾ ਦੇਵਾਂਗੇ ਕਦੀ ਬੋਲ ਕੇ। ਹਿੰਦੀ ਮੈਨੂੰ ਇੰਨੀ ਆਉਂਦੀ ਤੇ ਨਹੀਂ ਹੈ, ਤੇ ਚਲੋ ਜਿੰਨੀ ਵੀ ਜਿਹੋ ਜਿਹੀ ਵੀ ਆਉਂਦੀ ਆ ਉਹੋ ਜਿਹੀ ਮੈਂ ਕਰ ਦੂੰਗੀ। ਤੇ ਆਪਾਂ ਦੁਬਾਰਾ ਇਹ ਪੇਪਰ ਜਿਹੜਾ ਆ ਉੱਪਰ ਉਹ ਰੱਖ ਲਿਆ ਏ, ਤੇ ਇਹਦੇ ਨਾਲ ਹੱਥ ਨਾਲ ਹੁਣ ਅਸੀਂ ਇਹਨੂੰ ਪ੍ਰੈਸ ਕਰਨ ਡਈ ਆ ਮੈਂ ਕਿ ਜਿਹੜੇ ਤਿਲ ਨੇ ਨਾ ਉਹ ਚੰਗੀ ਤਰ੍ਹਾਂ ਗੱਚਕ ਦੇ ਉੱਤੇ ਲੱਗ ਜਾਣ, ਯਾਨੀ ਕਿ ਘੋਲ ਦੇ ਉੱਤੇ ਲੱਗ ਜਾਣ। ਹੁਣ ਇਹਨੂੰ ਇਹ ਥੋੜ੍ਹਾ ਠੰਡਾ ਕਰ ਲਿਆ ਏ ਤੇ ਹੁਣ ਇਹ ਹਿੱਲ ਗਈ ਹੈ। ਤੇ ਆਹ ਦੇਖੋ, ਇਹ ਹਿੱਲਦੀ ਪਈ ਹੈ ਗੱਚਕ ਵੈਸੇ। ਆਹ ਦੇਖੋ, ਇਹਨੂੰ ਆਪਾਂ ਨਾ, ਆਹ ਦੇਖੋ ਕਿੰਨੀ ਸੋਹਣੀ ਗੱਚਕ ਬਣੀ ਹੈ, ਵੈਰੀ ਗੁੱਡ। ਆਹ ਦੇਖੋ, ਇਹੋ ਜਿਹੀ ਤੁਸੀਂ ਵੀ ਤਿਆਰ ਕਰ ਸਕਦੇ ਹੋ। ਤੇ ਦੋਨਾਂ ਪਾਸਿਆਂ ਤੋਂ ਕਿੰਨੀ ਵਧੀਆ ਗੱਚਕ ਤਿਆਰ ਹੋਈ ਹੈ। ਤੇ ਇਹੋ ਜਿਹੀ ਗੱਚਕ ਦੇਖੋ ਬਾਜ਼ਾਰੋਂ ਲੈਣ ਵਾਸਤੇ ਜਾਣਾ, ਤੇ ਘਰ ਹੀ ਬਣਾ ਕੇ ਡੱਬਾ ਭਰ ਕੇ ਰੱਖੋ ਤੁਸੀਂ। ਤੇ ਇਹ ਕਰਦ ਲੈਣੀ ਆ ਇੱਦਾਂ, ਆਪਣੀ ਮਨ ਮਰਜ਼ੀ ਦੇ ਪੀਸ ਤੁਸੀਂ ਜਿਹੜੇ ਆ ਕੱਟ ਸਕਦੇ ਜੇ, ਜਿੱਦਾਂ ਦੇ ਮਰਜ਼ੀ ਪੀਸ ਤੁਸੀਂ ਬਣਾ ਸਕਦੇ ਹੋ, ਤੁਹਾਡੇ ਆਪਣੇ ਉੱਤੇ ਡਿਪੈਂਡ ਹੈਗਾ ਆ। ਤੇ ਵਧੀਆ ਬਣੇ ਬਣਦੇ ਆ ਪੀਸ, ਜਿੱਦਾਂ ਦੇ ਮਰਜ਼ੀ ਬਣਾ ਸਕਦੇ ਹੋ। ਜ਼ਿਆਦਾ ਬਣਾਉਣੀ ਤੇ ਜ਼ਿਆਦਾ ਬਣਾ ਸਕਦੇ ਹੋ, ਘੱਟ ਬਣਾਉਣੀ ਤੇ ਘੱਟ ਬਣਾ ਸਕਦੇ ਹੋ। ਬਹੁਤ ਹੀ ਵਧੀਆ ਆ। ਮੈਂ ਤਾਂ ਤੁਹਾਨੂੰ ਬਣਾਉਣੀ ਦੱਸੀ ਆ ਕਿ ਇਸ ਤਰ੍ਹਾਂ ਚੀਜ਼ ਬਣ ਸਕਦੀ ਹੈ। ਦੇਖੋ ਕਿੰਨੇ ਸੋਹਣੇ ਪੀਸ ਜਿਹੜੇ ਆਪਣੇ ਆਪ ਹੀ ਵਧੀਆ ਐਨ ਕਟਿੰਗ ਹੋਣ ਡਈ ਹੈ। ਤੇ ਵੀਡੀਓ ਵੇਖੋ ਕਿੰਨੀ ਵਧੀਆ ਆ। ਇਹ ਦੋ ਪੀਸ ਜਿਹੜੇ ਆ ਇਹ ਥੋੜ੍ਹੇ ਟੇਢੇ ਆ, ਤੇ ਇਹਨਾਂ ਨੂੰ ਅਸੀਂ ਦੋਨਾਂ ਨੂੰ ਜਿਹੜਾ ਆ ਕੱਟ ਲੈਂਦੇ ਆ ਇਹ ਵੀ। ਪਰ ਇੱਦਾਂ ਦੇ ਸਿੱਧੇ ਸਿੱਧੇ ਪੀਸ ਕੱਢ ਕੇ ਤੇ ਇਹਨਾਂ ਨੂੰ ਵੀ ਆਪਾਂ ਕੱਟ ਸਕਦੇ ਆ ਬੜੇ ਆਰਾਮ ਨਾਲ। ਬਹੁਤ ਹੀ ਵਧੀਆ ਚੀਜ਼ ਬਣੀ ਹੈ ਤੇ ਬਹੁਤ ਪਿਆਰੀ ਗੱਚਕ ਬਣੀ ਹੈ। ਪੀਸ ਤੁਸੀਂ ਆਪਣੀ ਮਰਜ਼ੀ ਦੇ ਕੱਟ ਸਕਦੇ ਹੋ। ਤੇ ਘਰ ਹੀ ਬਣਾਇਆ ਕਰੋ ਤੇ ਘਰੇ ਹੀ ਖਾਇਆ ਕਰੋ ਜੀ। ਰਿਆੜ ਫੂਡ ਚੈਨਲ ਨੂੰ ਭੁੱਲਿਓ ਨਾ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਬੜੀ ਮਿਹਰਬਾਨੀ ਤੁਹਾਡੀ। ਇਹ ਦੇਖੋ ਜੀ, ਗੱਚਕ ਬਣ ਗਈ ਹੈ। ਇਹ ਬਜ਼ੁਰਗ ਵੀ ਖੁਸ਼ ਹੁੰਦੇ ਆ ਖਾ ਕੇ ਤੇ ਸਾਡੇ ਬੱਚੇ ਵੀ ਖੁਸ਼ ਹੁੰਦੇ ਆ ਜੀ। ਤੇ ਜਿਹੜਾ ਮਰਜ਼ੀ ਖਾਊਗਾ ਤੇ ਵਧੀਆ ਲੱਗੂਗੀ। ਆ ਦੇਖੋ ਕਿੰਨੀ ਸੋਹਣੀ ਗੱਚਕ ਬਣੀ ਆ। ਦੇਖੋ, ਆ ਲਓ ਜੀ, ਪੋਲੀ ਗੱਚਕ ਬਣੀ, ਵਧੀਆ ਫਸਟ ਕਲਾਸ ਬਣੀ ਆ। ਤੇ ਰਿਆੜ ਫੂਡ ਨੂੰ ਯਾਦ ਰੱਖਿਆ ਕਰੋ। ਮਿਲਦੇ ਆ ਜੀ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ ਰਿਆੜ ਫੂਡ ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।